ਸਾਰਿਆਂ ਨੂੰ। ਇੱਕ ਨਾ ਕੱਲ੍ਹ ਐਫ ਆਈ ਆਰ ਨੰਬਰ ਇੱਕ ਸੌ ਇਕਾਹਠ ਡੇਟਡ ਉੱਨੀ ਗਿਆਰਾਂ ਵੀਹ ਸੌ ਚੌਵੀ ਅੰਡਰ ਸੈਕਸ਼ਨ ਬਾਈ ਇਕਾਹਠ ਪਚਾਸੀ ਐਨ ਡੀ ਪੀ ਐਸ ਤੇ ਰਜਿਸਟਰਡ ਹੋਈ ਸੀ। ਇਹਦੇ ਵਿੱਚ ਕੱਲ੍ਹ ਅਸੀਂ ਅ, ਕੁਦਰਤੀ ਮੇਰੀ ਟੀਮ ਵੀ ਤੇ ਮੈਂ ਵੀ ਉੱਧਰ ਬਰਾਰੀ ਪਿੰਡ ਦੇ ਵਿੱਚ ਇੱਕ ward defence village ward defence committee ਦੀ ਜਿਹੜੀ ਉਹ ਮੀਟਿੰਗ ਕਰਨ ਗਏ ਸੀ, ਤਾਂ ਉੱਥੇ ਇਨਫੋਰਮੇਸ਼ਨ ਮਿਲੀ ਕਿ ਇੱਦਾਂ ਇੱਦਾਂ ਬੰਦੇ ਸਾਡੀ ਟੀਮ ਨੂੰ ਏਐਸਆਈ ਮੇਹਰ ਸਿੰਘ ਨੂੰ ਲੀਡ ਕਰਦੇ ਸੀ ਤੇ ਉੱਥੇ ਕੀ ਉੱਥੇ ਇੱਕ ਆਮ ਆਦਮੀ ਕਲੀਨਿਕ ਹੈ, ਉਹਦੇ ਨਾਲ ਇੱਕ ਖੰਡਰ ਹੈ, ਖੰਡਰ ਦੇ ਵਿੱਚ ਕਿ ਕੁਛ ਬੰਦੇ ਜਿਹੜੇ ਹੈਗੇ ਇੱਥੇ ਨਸ਼ਾ ਕਰਦੇ ਨੇ। ਤਾਂ ਜਦੋਂ ਉੱਥੇ ਦੇਖਿਆ ਗਿਆ ਤਾਂ ਇਨਫੋਰਮੇਸ਼ਨ ਸਹੀ ਸੀ ਤੇ ਉੱਥੇ ਜਾ ਕੇ ਉਹਨਾਂ ਨੂੰ ਕਾਬੂ ਕੀਤਾ ਗਿਆ ਤੇ ਉਹਨਾਂ ਕੋਲ ਜਿਹੜੇ ਹੈਗੇ ਕਰੀਬ ਜਿਹੜਾ ਹੈਗਾ ਉੱਨੀ ਗ੍ਰਾਮ ਜਿਹੜਾ ਹੈਗਾ ਜੀ ਉਹ ਨਸ਼ੀਲਾ ਪਦਾਰਥ ਜਿਹੜਾ ਉਹ ਬਰਾਮਦ ਕੀਤਾ। ਇਹਦੇ ਵਿੱਚ ਕੁੱਲ ਚਾਰ ਦੋਸ਼ੀ ਤੇ ਜੀ, ਤੇ ਇੱਕ ਦਾ ਨਾਮ ਸੀ ਕਿ ਦੁਰਗਾ ਰਾਮ, ਜੋ ਮੰਦਿਰ ਭਨਾਮ ਦੇ ਵਿੱਚ ਹੈ, ਇੱਕ ਦਾ ਹੈਗਾ ਅਮਿਤ ਭੱਟ, ਇਹ ਨਾਨਕਰਾ ਸ਼ਿਵ ਮੰਦਿਰ ਦੇ ਵਿੱਚ ਹੈ, ਤੇ ਇੱਕ ਹਰਕਮਲ ਹੈ, ਉਹ ਪਿੰਡ ਬਰਾਰੀ ਦਾ ਹੀ ਰਹਿਣ ਵਾਲਾ ਹੈ, ਤੇ ਇੱਕ ਪ੍ਰਿੰਸ ਰਾਣਾ ਹੈ ਪਿੰਡ ਭਲਾਣ ਦਾ। ਪ੍ਰਿੰਸ ਰਾਣੇ ਖਿਲਾਫ ਪਹਿਲਾਂ ਵੀ ਇੱਕ ਲੜਾਈ ਝਗੜੇ ਦਾ ਜਿਹੜਾ ਮੁਕੱਦਮਾ ਉਹ ਦਰਜ ਸੀ ਜੀ। ਤਾਂ ਮਤਲਬ ਇਹ ਕਾਫੀ ਤੇ ਜਿਹੜਾ ਇਹ ਆਪਰੇਸ਼ਨ ਹੈ, ਤੁਹਾਨੂੰ ਪਤਾ ਹੀ ਹੈ, ਕੱਲ੍ਹ ਮੀਡੀਆ ਵੀ ਉੱਥੇ ਆ ਗਿਆ ਸੀ, ਲਾਈਵ ਦੀ ਤਰ੍ਹਾਂ ਹੋਇਆ ਸਾਰਾ ਆਪਰੇਸ਼ਨ ਇਹ। ਤਾਂ ਮਤਲਬ ਇਹਦੇ ਵਿੱਚ ਜਿਹੜਾ ਲੋਕਾਂ ਨੂੰ ਸਹਿਯੋਗ ਵੀ ਮਿਲਿਆ ਕਿ ਪੁਲਿਸ ਨੇ ਇੱਕੋ ਦਮ ਮੌਕੇ 'ਤੇ ਹੀ ਨਸ਼ਾ ਛੁਡਾਊ ਨਸ਼ੇ ਦੇ ਵਿਰੁੱਧ ਜਿਹੜੀ ਅਪੀਲ ਅਸੀਂ ਚਲਾਈ ਹੈ, ਉਹ ਨਾਲ ਦੀ ਨਾਲ ਹੀ ਇੱਕ ਪ੍ਰੋਗਰੈਸ ਹੋਈ ਹੈ। ਤਾਂ ਮਤਲਬ ਸ਼ਹਿਰ ਦੇ ਵਿੱਚ ਇਹਦਾ ਚੰਗਾ ਮੈਸੇਜ ਗਿਆ ਤੇ ਮੈਂ ਮੀਡੀਆ ਦਾ ਵੀ ਸਾਰੇ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਉੱਥੇ ਜਾ ਕੇ ਸਪੋਰਟ ਵੀ ਕੀਤਾ ਪੁਲਿਸ ਨੂੰ ਤੇ ਕਾਰਵਾਈ ਵੀ ਕੀਤੀ।
ਕੰਡਾ ਵੀ ਦੱਸਿਆ ਗਿਆ।
ਹਾਂ ਜ਼ਰੂਰ ਜੀ, ਇਹਨਾਂ ਕੋਲ ਇੱਕ ਕੰਡਾ ਵੀ ਜਿਹੜਾ ਹੈਗਾ ਤੋਲਣੇ ਵਾਲਾ, ਹੋ ਸਕਦਾ ਇਹ ਸੇਲ ਸੇਲ ਲਈ ਯੂਜ਼ ਕਰਦੇ ਹੋਣ, ਇੱਕ ਕੰਡਾ ਵੀ ਬਰਾਮਦ ਹੋਇਆ।